ਕਰਨ ਵਾਲੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਾਤਾਵਰਨ ਨੂੰ ਖਰਾਬ ਕਰਨ ਵਾਲੀ ਫੈਕਟਰੀ ਬੰਦ ਕਰੋ। ਕੈਂਸਰ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੰਦ ਕਰੋ। ਵਾਤਾਵਰਨ ਨੂੰ ਖਰਾਬ ਕਰਨ ਵਾਲੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੈਂਸਰ ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੈਂਸਰ ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਂਸਰ ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੈਂਸਰ
ਜੀਤ ਕੌਰ ਹੈ ਜੀ। ਇਹ ਧਰਨਾ ਜੀ ਤੁਹਾਨੂੰ ਪਤਾ ਹੀ ਹੈ ਜਿੱਦਾਂ ਵੀ ਇਹ ਜਿਹੜੀ ਗੈਸ ਆ ਬਹੁਤ ਜ਼ਹਿਰੀਲੀ ਆ। ਇਹਦੇ ਸੰਬੰਧ ਸਾਡਾ ਚਾਰ ਮਈ ਤੋਂ ਲੈ ਕੇ ਲਗਾਤਾਰ ਧਰਨਾ ਚੱਲ ਰਿਹਾ ਅਤੇ ਇਹ ਧਰਨਾ ਉਨਾ ਚਿਰ ਤੱਕ ਜਾਰੀ ਰਹੂ ਜਿੰਨਾ ਚਿਰ ਤੱਕ ਸਰਕਾਰ ਇਹਨਾਂ ਨੂੰ ਪੱਕੇ ਤੌਰ 'ਤੇ ਬੰਦ ਦੇ ਆਰਡਰ ਨਹੀਂ ਦਿੰਦੀ ਜੀ।
ਤੇ ਹੁਣ ਜਿਹੜਾ ਪ੍ਰੋਗਰਾਮ ਤੁਸੀਂ ਦਸ ਤਰੀਕ ਨੂੰ ਕਰਨਾ, ਕੀ ਹੈ ਪ੍ਰੋਗਰਾਮ ਜੀ?
ਇਹ ਪ੍ਰੋਗਰਾਮ ਜੀ ਅਸੀਂ ਉੱਥੇ ਜਾਮ ਲਾਉਣਾ ਹਾਈਵੇ 'ਤੇ ਬੀਜੇ ਦੇ ਕੋਲ, ਇਹ ਸਾ ਅਸੀਂ ਬਹੁਤ ਅੱਕ ਕੇ ਜੀ ਇਹ ਫੈਸਲਾ ਲਿਆ। ਪਹਿਲਾਂ ਸ ਤਾਂ ਸਾਡੀ ਮੀਟਿੰਗ ਹੀ ਨਹੀਂ ਕਰਾਉਣ 'ਚ ਆਏ ਸਾਡੀ ਜਿਹੜੀ ਐਕਸ਼ਨ ਕਮੇਟੀ ਆ ਉਹਨਾਂ ਦੀ, ਨਾ ਭਗਵੰਤ ਮਾਨ ਨਾਲ ਕਿਸੇ ਹੋਰ ਨਾਲ। ਉਦੋਂ ਪਹਿਲਾਂ ਤਾਂ ਜੀ ਸਾਡੇ ਜਿਹੜਾ ਸਾਡਾ ਐਮ ਐਲ ਏ ਆਪਣਾ ਏਰੀਆ ਦਾ ਉਹੀ ਨਹੀਂ ਸਾਡੇ ਨਾਲ ਹੈਗਾ, ਹੋਰ ਤਾਂ ਕਿਸੇ ਨੇ ਕੀ ਹੋਣਾ ਜੀ। ਅਤੇ ਉਹ ਹੁਣ ਜਿਵੇਂ ਕਹਿੰਦੇ ਹੁੰਦੇ ਕਹੀ ਜਾਂਦੇ ਵੀ ਜੂੰ ਨਹੀਂ ਸਰਕਦੀ ਕੰਨਾਂ 'ਤੇ, ਜੂੰ ਨਹੀਂ ਸਰਕਦੀ ਸਰਕਾਰ ਦੇ। ਹੁਣ ਅਸੀਂ ਇਹ ਜੇ ਧਰਨੇ ਮੁਜ਼ਾਹਰੇ ਲਾ ਕੇ ਪਹਿਲਾਂ ਉਹਨਾਂ ਦੇ ਜੂਆਂ ਪਾਉਣੀਆਂ ਜੀ, ਇੰਨਾ ਜ਼ਬਰਦਸਤ ਕਰਨਾ ਅਸੀਂ ਜਿਹੜਾ ਕਿ ਮਜਬੂਰ ਹੋ ਜਾਵੇ ਸਰਕਾਰ। ਮੈਂ ਤਾਂ ਮੇਰਾ ਤਾਂ ਇਹੀ ਕਹਿਣਾ ਵੀ ਜੂਆਂ ਮੈਂ ਕਿਹਾ ਪਾਓ ਨਾਅਰੇ ਮੁਜ਼ਾਹਰੇ ਲਾ ਕੇ, ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪਤਾ ਲੱਗੂਗਾ, ਫਿਰ ਇਹਨਾਂ ਦੇ ਕੰਨਾਂ 'ਤੇ ਜੂੰ ਸਰਕਣੀਆਂ, ਉਨਾ ਚਿਰ ਨਹੀਂ ਸਰਕਣੀਆਂ।
ਜਾਮ ਕਰਨਾ
ਜਾਮ ਆ ਜਿਹੜਾ ਜੀ ਇਹ ਬੀਜੇ ਪੁਲ ਜਿਹੜਾ ਹਾਈਵੇ 'ਤੇ ਪੁਲ ਆਪਣੇ ਉੱਥੇ ਦਿੱਲੀ ਹਾਈਵੇ, ਉਹ ਅਸੀਂ ਜਾਮ ਕਰਾਂਗੇ ਜੀ।
ਦਿੱਲੀ ਜੰਮੂ ਹਾਈਵੇ।
ਕਹਿਣਾ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੀਆਂ ਬਾਇਓਗੈਸ ਫੈਕਟਰੀਆਂ ਲਾਉਂਦੇ ਆ, ਇਹਦਾ ਨਾਮ ਸਰਕਾਰ ਨੇ ਬਾਇਓਗੈਸ ਫੈਕਟਰੀਆਂ, ਬਸ ਵੈਸੇ ਹੈ ਇਹ ਕੈਂਸਰ ਫੈਕਟਰੀਆਂ ਨੇ। ਆਪਾਂ ਕਿੰਨੀ ਵਾਰ ਅੱਗੇ ਪੱਤਰਕਾਰ ਭਾਈਚਾਰੇ ਸਾਰਿਆਂ ਨੂੰ ਪਤਾ ਹੀ ਹੈ, ਹੁਣ ਤਾਂ ਸਾਰੇ ਪੰਜਾਬ 'ਚ ਹੀ ਪਤਾ ਜੀ। ਹੁਣ ਅਸੀਂ ਦਸ ਤਰੀਕ ਨੂੰ ਜਿਹੜਾ ਕਿ ਨੈਸ਼ਨਲ ਹਾਈਵੇ ਜਾਮ ਕਰਨਾ ਜੀ, ਇੱਕ ਸਾਡੀ ਤਾਲਮੇਲ ਕਮੇਟੀ ਬਣੀ ਆ, ਜਿੱਥੇ ਜਿੱਥੇ ਕੈਂਸਰ ਫੈਕਟਰੀਆਂ ਲੱਗਦੀਆਂ ਨੇ ਜੀ, ਮੁਸ਼ਕਾਬਾਦ, ਭੋਗਪੁਰ, ਭੂੰਦੜੀ, ਅਖਾੜਾ, ਕਕਰਾਲਾ, ਇੱਧਰ ਨਾਭੇ ਕੋਲੇ ਜੀ, ਜਿੱਥੇ ਜਿੱਥੇ ਵੀ ਲੱਗਦੀਆਂ, ਸਾਡੀ ਇਹ ਨਾ ਮਤਲਬ ਇੱਕ ਤਾਲਮੇਲ ਕਮੇਟੀ ਬਣ ਗਈ ਪੂਰੇ ਪੰਜਾਬ ਦੀ ਹੈ ਜੀ।
ਪੂਰੇ ਪੰਜਾਬ ਦੀ ਹੈ ਜੀ।
ਇਹਦੇ ਵਿੱਚ ਅਸੀਂ ਦੋ ਵਾਰੀ ਮੁੱਖ ਸਕੱਤਰ ਨਾਲ ਵੀ ਗੱਲ ਹੋਈ ਹੈ ਜੀ ਸਾਡੀ, ਵੀ ਕੇ ਸਿੰਘ ਨਾਲ ਦੋ ਵਾਰ ਮੀਟਿੰਗ ਹੋਈ ਆ, ਇੱਕ ਵਾਰ ਚੰਡੀਗੜ੍ਹ, ਇੱਕ ਵਾਰ ਪੀ ਏ ਯੂ ਲੁਧਿਆਣਾ ਦੇ ਵਿੱਚ। ਉਹਦੇ ਉਹਦੇ ਵਿੱਚ ਸਾਡੇ ਮਤਲਬ ਕਿ ਡਾਕਟਰ ਬਲਵਿੰਦਰ ਸਿੰਘ ਔਲਖ ਨੇ ਜਿਹੜੇ ਸਾਇੰਟਿਸਟ ਸਾਡੇ ਵੱਲੋਂ ਸੀਗੇ ਅਤੇ ਉਹ ਬੈਠੇ ਸੀਗੇ, ਉਹਨਾਂ ਦੀਆਂ ਗੱਲਾਂ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਇਹਨਾਂ ਕੋਲ ਲਗਭਗ ਦੋ ਦਰਜਨ ਸਾਇੰਟਿਸਟ ਸੀਗੇ ਸਰਕਾਰ ਦੇ। ਮਤਲਬ ਇਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਦੇ ਅਸੀਂ ਜਵਾਬ ਤੇ ਜਿਹੜੇ ਸਾਡੇ ਡਾਕਟਰ ਸਾਹਿਬ ਨੇ ਸਵਾਲ ਪੁੱਛੇ ਵੀ ਇਹ ਦਸ ਦਸ ਕਿਲੋਮੀਟਰ, ਪੰਦਰਾਂ ਪੰਦਰਾਂ ਕਿਲੋਮੀਟਰ ਤੱਕ ਇਹ ਫੈਕਟਰੀ ਦੀ ਮਾਰ ਹੈ ਜੀ ਇੱਕ ਦੀ, ਵੀ ਇੱਦਾਂ ਇੱਦਾਂ ਹੋਣੀ ਆ, ਕਿਸੇ ਗੱਲ ਦਾ ਜਵਾਬ ਨਹੀਂ ਸੀਗਾ। ਅਖੀਰ ਨੂੰ ਬੀ ਕੇ ਸਿੰਘ ਜੀ ਉੱਠ ਕੇ ਭੱਜ ਗਏ। ਫਿਰ ਅਸੀਂ ਇਹ ਜਿਹੜਾ ਨੈਸ਼ਨਲ ਹਾਈਵੇ ਜਾਮ ਕਰਨਾ ਤਾਲਮੇਲ ਕਮੇਟੀ ਵੱਲੋਂ, ਇਹਦੇ ਤਰੀਕ ਅਸੀਂ ਪੰਜ ਦੇ ਦਿੱਤੀ ਵੀ ਪੰਜ ਨੂੰ ਜੀ ਇਹ ਜਾਮ ਕਰ ਦਿੱਤਾ ਜਾਊਗਾ ਰੋਡ। ਫਿਰ ਪੰਜ ਤੋਂ ਬਾਅਦ ਜਿਹੜੀ ਚੰਡੀਗੜ੍ਹ ਤੁਹਾਨੂੰ ਪਤਾ ਹੀ ਹੋਣਾ, ਜਥੇਬੰਦੀਆਂ ਨੇ ਧਰਨਾ ਦਿੱਤਾ ਸੀਗਾ, ਉਹ ਪੰਜ ਤੱਕ ਧਰਨਾ ਚੱਲਿਆ। ਫਿਰ ਅਸੀਂ ਪੰਜ ਉਹਨੂੰ ਦੇਖਦੇ ਹੋਏ ਜੀ ਦਸ ਕਰਤੇ, ਮਤਲਬ ਕਿ ਵੀਹ ਬਾਈ ਦਿਨ ਇਹਨਾਂ ਨੂੰ ਮਿਲ ਗਏ ਸਰਕਾਰ ਨੂੰ। ਜੇ ਸਾਡੇ ਕੋਲ ਕੋਈ ਗੱਲ, ਸਾਡੇ ਨਾਲ ਗੱਲ ਕਰਨੀ ਸੀ, ਸਾਡੇ ਨਾਲ ਕਰ ਸਕਦੇ ਸੀ। ਮਤਲਬ ਐਨ ਟਾਈਮ 'ਤੇ ਆ ਕੇ ਹੁਣ ਸਰਕਾਰਾਂ ਸਾਨੂੰ ਮਤਲਬ ਥੋੜ੍ਹਾ ਜਿਹਾ ਇੱਧਰ ਨੂੰ ਇੱਧਰ ਨੂੰ ਤੋੜ ਮਰੋੜ ਕੇ ਦੇਖਦੀਆਂ ਨੇ। ਅਸ ਇਹ ਸਾਡੇ ਹੱਥ 'ਚ ਵੀ ਕੁਛ ਨਹੀਂ। ਅਸੀਂ ਕੱਲ੍ਹ ਐਸ ਐਸ ਪੀ ਮੈਡਮ ਨਾਲ ਵੀ ਗੱਲ ਕਰਕੇ ਆਏ, ਸਾਡੇ ਹੱਥ 'ਚ ਕੁਛ ਨਹੀਂ। ਉਹ ਕਹਿੰਦੇ ਚਲੋ ਕਿਸੇ ਮਿਨਿਸਟਰ ਨਾਲ ਕਿਸੇ ਨਾਲ ਗੱਲ ਕਰਕੇ ਦੇਖਦੇ ਹਾਂ, ਸ਼ਾਇਦ ਕੋਈ ਹੱਲ ਹੋ ਜਾਵੇ। ਅਸੀਂ ਮੰਨਦੇ ਹਾਂ ਜੀ ਬਹੁਤ ਚੰਗਾ ਜੀ, ਹੋ ਜਾਵੇ ਤਾਂ ਚੰਗੀ ਗੱਲ ਹੈ, ਲੋਕੀ ਪਰੇਸ਼ਾਨ ਨਾ ਹੋਣ, ਅਸੀਂ ਵੀ ਪਰੇਸ਼ਾਨ ਨਾ ਹੋਈਏ। ਜਿਹੜੇ ਜਾ ਕੇ ਇੰਨੀ ਦਸ ਪਿੰਡਾਂ ਦੀ ਸੰਗਤ ਨੇ ਇੱਥੋਂ ਜਾਣਾ, ਹਰੇਕ ਜਾਣੀ ਮੋਰਚੇ ਨੇ ਤਿਆਰੀ ਕੀਤੀ ਹੈ, ਘੱਟੋ ਘੱਟ ਦਸ ਦਸ ਪਿੰਡਾਂ ਇੱਕ ਇੱਕ ਫੈਕਟਰੀ ਵਾਲੇ ਤੋਂ ਆਉਣੇ ਆ। ਜੇ ਪੰਜ ਫੈਕਟਰੀਆਂ ਤਾਂ ਪੰਜਾਹ ਪਿੰਡ ਤਾਂ ਇਹੀ ਹੋ ਗਏ, ਜਥੇਬੰਦੀਆਂ ਵੱਖਰੀਆਂ ਨੇ, ਜਾਣੀ ਲਗਭਗ ਜੇ ਆਪਾਂ ਦੇਖੀਏ ਵੀ ਵੀਹ ਹਜ਼ਾਰ ਬੰਦੇ ਦਾ ਇਕੱਠ ਹੋਊਗਾ।
ਪਰ ਇਹ ਸਾਨੂੰ ਹੁਣ ਐਸਐਸਪੀ ਮੈਡਮ ਵੱਲੋਂ ਕਿਹਾ ਗਿਆ ਵੀ ਤੁਸੀਂ ਇਹ ਕੰਮ ਨਾ ਕਰੋ, ਰੋਕੋ। ਅਸੀਂ ਕਿਹਾ ਠੀਕ ਹੈ ਜੀ। ਉਹ ਕਹਿੰਦੇ ਵੀ ਸ਼ਾਇਦ ਆਪਾਂ ਦੇਖਦੇ ਹਾਂ, ਕੋਈ ਨਾ ਕੋਈ ਇਹਦਾ ਹੱਲ ਕੱਢਦੇ ਹਾਂ। ਹੁਣ ਅੱਜ ਡੀਸੀ ਮੈਡਮ ਨੇ ਬੁਲਾਇਆ ਜੀ, ਦੇਖਦੇ ਹਾਂ ਵੀ ਜੇ ਚਲੋ ਹੱਲ ਕੱਢਦੇ ਚੰਗੀ ਗੱਲ ਹੈ, ਕੱਢ ਦੇਣ ਹੱਲ। ਅਸੀਂ ਤਾਂ ਆਪ ਇਹੀ ਚਾਹੁੰਦੇ ਵੀ ਲੋਕੀ ਭੈਣ ਭਾਈ ਆਪਣੇ ਨੇ ਪਰੇਸ਼ਾਨ ਨਾ ਹੋਣ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਅੱਕ ਕੇ ਬੰਦਾ ਇਹ ਕੰਮ ਕਰਦਾ। ਦੁਨੀਆ ਦੇਖੋ ਸੰਤਾਲੀ ਡਿਗਰੀ ਤੇ ਬੱਚੇ ਬੱਚਾ ਇੱਥੇ ਬੈਠਾ ਰਿਹਾ, ਸਾਰੀ ਜਗ੍ਹਾ ਇਹ ਸਾਰੇ ਪੰਜਾਬ 'ਚ ਲੋਕੀ ਬੈਠੇ ਆ ਜੀ। ਜੇ ਆਪਾਂ ਦੋ ਦਿਨ ਬਾਈਏ, ਤੀਜੇ ਦਿਨ ਪਤਾ ਲੱਗ ਜਾਂਦਾ ਵੀ ਲੋਕੀ ਪਰੇਸ਼ਾਨ ਨੇ, ਪਰ ਕਿਸੇ ਦੀ ਕੰਨ ਤੇ ਜੂੰ ਨਹੀਂ ਸਰਕਦੀ।
ਜੇ ਜਿਹੜਾ ਹੁਣ ਦਸ ਤਰੀਕ ਨੂੰ ਤੁਸੀਂ ਧਰਨਾ ਦੇਣ ਜਾ ਰਹੇ ਹੋ ਸੜਕ ਤੇ, ਜਾਮ ਕਰਨਾ ਵਾ, ਉਹ ਕਦ ਤੱਕ ਜਾਮ ਰਹੇਗਾ?
ਹਾਂ ਹਾਂਜੀ, ਉਹ ਫਿਰ ਜੀ ਜਥੇ ਉਹ ਦੇਖੋ ਤਾਲਮੇਲ ਕਮੇਟੀ ਦਾ ਹੈਗਾ ਜੀ ਫੈਸਲਾ, ਉਸ ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕਿੰਨੇ ਟਾਈਮ ਉਹਦਾ ਟਾਈਮ
ਬਸ ਇਹ ਤਾਲਮੇਲ ਕਮੇਟੀ ਵੱਲੋਂ ਅਸੀਂ ਫੈਸਲਾ ਕੀਤਾ ਸੀ ਵੀ ਉਸ ਉਸ ਦਿਨ ਜਾਮ ਕਰਨਾ, ਕਿੰਨੀ ਦੇਰ ਕਰਨਾ ਇਹ ਸਾਨੂੰ ਕੋਈ ਪਤਾ ਨਹੀਂ, ਉੱਥੇ ਸਮਾਂ ਵੱਧ ਘੱਟ ਹੋ ਸਕਦਾ।
ਕਰਮਜੀਤ ਸਿੰਘ, ਪਿੰਡ ਮੁਸ਼ਕਾਬਾਦ। ਅਸੀਂ ਇਹ ਜਿਹੜੀਆਂ ਫੈਕਟਰੀਆਂ ਪੰਜਾਬ ਸਰਕਾਰ ਲਗਾ ਰਹੀ ਹੈ ਔਰ ਸੈਂਟਰ ਸਰਕਾਰ ਨੇ ਜੋ ਬੇੜੀਆਂ 'ਚ ਵੱਟੇ ਪਾਏ ਨੇ ਪੰਜਾਬ ਦੇ ਵਿੱਚ, ਉਹ ਫੈਕਟਰੀਆਂ ਦੇ ਖਿਲਾਫ ਇੱਕ ਬਹੁਤ ਬੜਾ ਸੰਘਰਸ਼ ਚੱਲ ਰਿਹਾ ਹੈ। ਪਿੰਡਾਂ ਦੇ ਵਿੱਚ ਸਾਡਾ ਪੰਜ ਮਹੀਨੇ ਤੋਂ ਲਗਾਤਾਰ ਆਹ ਧਰਨਾ ਚੱਲ ਰਿਹਾ। ਉਹ ਤੋਂ ਪਹਿਲਾਂ ਬਹੁਤ ਦੇਰ ਤੇ ਪਹਿਲਾਂ ਧਰਨੇ ਲਾ ਰਹੇ ਹਾਂ। ਹੁਣ ਅਸੀਂ ਦਸ ਤਰੀਕ ਨੂੰ ਦਿੱਲੀ ਨੈਸ਼ਨਲ ਹਾਈਵੇ ਤੇ ਬੀਜੇ ਦੇ ਕੋਲ ਜੋ ਪੰਜਾਬ ਦੀਆਂ ਟੋਟਲ ਫੈਕਟਰੀਆਂ ਨੇ, ਉਹਨਾਂ ਦਾ ਸਾਰੀਆਂ ਦਾ ਬੀਜੇ ਨੈਸ਼ਨਲ ਹਾਈਵੇ ਤੇ ਧਰਨਾ, ਬਹੁਤ ਵੱਡੇ ਪੱਧਰ ਤੇ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੀਆਂ ਟੋਟਲ ਜਥੇਬੰਦੀਆਂ, ਪੰਜਾਬ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਸ ਚੀਜ਼ ਦੇ ਵਿੱਚ ਸਾਡੀ ਮਦਦ ਕਰ ਰਹੀਆਂ ਨੇ, ਕਿਉਂਕਿ ਇਹ ਫੈਕਟਰੀਆਂ ਦੇ ਨਾਲ ਇੱਕ ਕੈਂਸਰ ਦੀ ਬਿਮਾਰੀ ਪੈਦਾ ਹੋਣੀ ਆ, ਪਾਣੀ ਖਰਾਬ ਹੋਣਾ, ਹਵਾ ਪ੍ਰਦੂਸ਼ਿਤ ਹੋਣੀ ਹੈ, ਜਿਹਦੇ ਵਾਸਤੇ ਸਰਕਾਰ ਕਹਿੰਦੀ ਆ ਅਸੀਂ ਪ੍ਰਦੂਸ਼ਣ ਹਟਾਉਣਾ, ਬਚਾਉਣਾ, ਪਰ ਇਹਨਾਂ ਫੈਕਟਰੀਆਂ ਦੇ ਬਾਰੇ ਸਾਨੂੰ ਆਪ ਇਹ ਹਊਆ ਕਰਨਾ ਪਿਆ, ਜਿਹੜਾ ਅਸੀਂ ਟੋਟਲ ਪਿੰਡ ਇਕੱਠੇ ਹੋ ਕੇ ਇੱਕ ਇੱਕ ਫੈਕਟਰੀ ਦੇ ਮਗਰ ਦਸ ਦਸ ਪਿੰਡ ਨੇ ਜਿਹੜੇ ਨਾਲ ਉਸ ਧਰਨੇ ਦੇ ਵਿੱਚ ਜਾਣਗੇ, ਔਰ ਵੱਧ ਤੋਂ ਵੱਧ ਬਹੁਤ ਤਕੜੇ ਰੋਲ ਦੇ ਉੱਤੇ ਅਸੀਂ ਜਿਹੜਾ ਆਪਣੇ ਹਾਈਵੇ ਬੰਦ ਕਰਨਾ ਦਸ ਤਰੀਕ ਨੂੰ।
ਤੁਸੀਂ ਰੋਡ ਜਾਮ ਕਰਨ ਲੱਗੇ ਹੋ, ਕਿੰਨੇ ਟਾਈਮ ਲਈ ਕਰਨ ਲੱਗੇ ਹੋ?
ਉਹ ਰੋਡ ਜਾਮ ਜਥੇਬੰਦੀਆਂ ਦੇ ਇਸ਼ਾਰੇ ਤੇ ਆ, ਸ਼ਾਇਦ ਸਾਰਾ ਦਿਨ ਵੀ ਚੱਲ ਸਕਦਾ, ਕੋਈ ਪੰਜ ਚਾਰ ਘੰਟੇ ਵੀ ਚੱਲ ਸਕਦਾ। ਉਹ ਜੋ ਜਥੇਬੰਦੀਆਂ ਜਿਹੜੀਆਂ ਸਾਡੀਆਂ ਮੂਹਰੇ ਨੇ, ਮੋਢੀ ਨੇ, ਉਹਨਾਂ ਦੇ ਮੁਤਾਬਕ ਚੱਲੂਗਾ। ਅਸੀਂ ਪਰ ਸਾਰੀ ਉਸ ਦਿਨ ਰੋਡ ਦੇ ਉੱਤੇ ਜਿੰਨਾ ਚਿਰ ਦਾ ਸਾਨੂੰ ਹੋ ਜਥੇਬੰਦੀਆਂ ਕਹਿਣਗੇ, ਓਨਾ ਚਿਰ ਅਸੀਂ ਰੋਡ ਜਾਮ ਰੱਖਾਂਗੇ।
ਭੀਮ ਸਿੰਘ ਖੀਰਨੀਆਂ, ਸਾਬਕਾ ਮੈਂਬਰ ਪੰਚਾਇਤ ਪਿੰਡ ਖੀਰਨੀਆਂ ਜੀ। ਇਹ ਜਿਹੜੀ ਫੈਕਟਰੀ ਲਾਈ ਜਾ ਰਹੀ ਹੈ, ਇਹਦੇ ਵਾਸਤੇ ਸਾਨੂੰ ਤੁਹਾਨੂੰ ਵੀ ਪਤਾ ਪੰਜਵਾਂ ਮਹੀਨਾ ਚੱਲਦਾ, ਪਰ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਉਹਨੂੰ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਪੰਜ ਮਹੀਨੇ ਤੋਂ ਗਰਮੀ 'ਚ ਬੈਠੀਆਂ ਨੇ, ਉਹਦੇ ਬਾਰੇ ਥੋੜ੍ਹਾ ਬੋੜਾ ਜ਼ਰੂਰ ਸੋਚਣਾ ਚਾਹੀਦਾ ਸੀ। ਅਤੇ ਹਾਲੇ ਤਾਂ ਇਹ ਚੰਗਿਆੜੀ ਹੈ, ਆਉਣ ਵਾਲੇ ਸਮੇਂ ਵਿੱਚ ਇਹਨੇ ਭਾਂਬੜ ਬਣ ਜਾਣਾ। ਸਰਕਾਰ ਜਿਹੜਾ ਕੁਝ ਕਰਨਾ ਕਰ ਲਵੇ, ਜਿਹੜਾ ਕੋਈ ਜ਼ੋਰ ਲਾਉਣਾ ਲਾ ਲਵੇ, ਅਸੀਂ ਇਸ ਫੈਕਟਰੀਆਂ ਨੂੰ ਬੰਦ ਕਰਾ ਕੇ ਹਟਾਂਗੇ, ਕਿਉਂਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਨਸਲਾਂ ਨੇ ਜਾਂ ਫਸਲਾਂ ਨੇ, ਅਸੀਂ ਉਹਦੇ ਬਾਰੇ ਬਜਿੱਦ ਹਾਂ, ਅਸੀਂ ਆਪਣਾ ਕੋਈ ਨੁਕਸਾਨ ਨਹੀਂ ਇਲਾਕੇ ਦਾ ਚਾਹੁੰਦੇ ਵੀ ਹੋਵੇ। ਇਸ ਵਾਸਤੇ ਸਰਕਾਰ ਨੂੰ ਜਲਦੀ ਤੋਂ ਜਲਦੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ। ਸਾਨੂੰ ਡਰਾਉਣ ਦੀ ਲੋੜ ਨਹੀਂ, ਸਾਨੂੰ ਧਮਕਾਉਣ ਦੀ ਲੋੜ ਨਹੀਂ। ਸਾਰਾ ਪੰਜਾਬ ਸਾਡੀ ਪਿੱਠ 'ਤੇ ਖੜ੍ਹਾ। ਸਾਡੇ ਇਲਾਕੇ ਵਿੱਚ ਵੀ ਲੋਕਾਂ ਦੇ ਆਪਣੇ ਆਪ ਫੋਨ ਕਾਲ ਆ ਰਹੇ ਨੇ, ਉਹ ਕਹਿੰਦੇ ਅਸੀਂ ਬੀਜੇ ਇਕੱਠ ਜਿਸ ਦਿਨ ਕਰਨਾ ਵੱਧ ਤੋਂ ਵੱਧ ਸੰਗਤ ਜਾਊਗੀ ਅਤੇ ਉੱਥੇ ਬੇਜਾਂ ਵੱਡਾ ਇਕੱਠ ਕਰਾਂਗੇ। ਸਰਕਾਰ ਪੰਜਾਬ ਤਾਂ ਪੰਜਾਬ, ਅਸੀਂ ਦਿੱਲੀ ਤੱਕ ਦੀ ਸਰਕਾਰ ਨੂੰ ਹਿਲਾ ਦੇਣਾ, ਐਡਾ ਤਕੜਾ ਅਸੀਂ ਉੱਥੇ ਇਕੱਠ ਕਰਨਾ। ਹੁਣ ਤੋਂ ਪਹਿਲਾਂ ਵੀ ਸਰਕਾਰ ਨੂੰ ਬੇਨਤੀਆਂ ਵੀ ਕਰੀਆਂ ਨੇ, ਪਰ ਹੁਣ ਤੱਕ ਬੇਨਤੀ ਸਾਡੀ ਕਿਸੇ ਨੇ ਨਹੀਂ ਸੁਣੀ। ਭਗਵੰਤ ਮਾਨ ਬਿਲਕੁਲ ਇਸ ਕੰਮ ਵਿੱਚ ਫੇਲ ਹੈ। ਸਰਕਾਰ ਨੂੰ ਇਸ ਚੀਜ਼ ਬਾਰੇ ਜਲਦੀ ਤੋਂ ਜਲਦੀ ਫੈਸਲਾ ਕਰਨਾ ਚਾਹੀਦਾ। ਜਿੰਨਾ ਲੰਬਾ ਸਰਕਾਰ ਇਸ ਕੰਮ ਨੂੰ ਲਮਕਾਊ, ਉਨਾ ਵੱਧ ਅਲਝੂ, ਕਿਉਂਕਿ ਪੰਜਾਬ ਦੀਆਂ ਸਾਰੀਆਂ ਯੂਨੀਅਨਾਂ ਸਾਡੇ ਮਗਰ ਖੜ੍ਹੀਆਂ ਨੇ, ਸਾਡੇ ਇਲਾਕੇ ਵੀ ਸਾਡੇ ਮਗਰ ਖੜ੍ਹੇ ਨੇ।
ਹੁਣ ਕਿਹੜਾ ਪ੍ਰੋਗਰਾਮ ਆ ਜਿਹੜਾ ਤੁਸੀਂ ਉਲੀਕਿਆ ਵਾ?
ਹੁਣ ਸਾਡਾ ਜੀ ਦਸ ਤਰੀਕ ਨੂੰ ਅਸੀਂ ਬੀਜੇ ਰੋਡ ਜਾਮ ਕਰਨੀ ਹੈ, ਜਿਹੜੀ ਹਾਈਵੇ ਹੈ, ਨੈਸ਼ਨਲ ਹਾਈਵੇ ਹੈ, ਉਹਨੂੰ ਜਾਮ ਕਰਾਂਗੇ। ਉਹਦੇ ਵਾਸਤੇ ਸਾਡੀਆਂ ਤਿਆਰੀਆਂ ਪੂਰੀਆਂ ਨੇ ਅਤੇ ਸਾਨੂੰ ਤੁਹਾਨੂੰ ਦੱਸਿਆ ਵੀ ਇਲਾਕੇ 'ਚੋਂ ਬੜਾ ਤਕੜਾ ਹੁੰਗਾਰਾ ਮਿਲ ਰਿਹਾ ਅਤੇ ਇੱਥੋਂ ਤੱਕ ਕਿ ਭੋਗਪੁਰ ਫੈਕਟਰੀ ਲੱਗ ਰਹੀ ਹੈ, ਇੱਧਰ ਹੋਰ ਪਟਿਆਲੇ ਆ ਕਕਰਾਲਾ ਪਿੰਡ, ਉੱਥੇ ਵੀ ਇਸ ਤਰ੍ਹਾਂ ਗੌਰਮੈਂਟ ਨੇ ਹੇਰਾਫੇਰੀ ਕਰੀ ਦੀ। ਸਾਰੇ ਹੀ ਆ ਰਹੇ ਨੇ ਜੀ, ਬੀਜੇ ਆ ਰਹੇ ਨੇ, ਬਹੁਤ ਤਕੜਾ ਇਕੱਠ ਹੋ ਰਿਹਾ। ਸਾਡੇ ਤਾਂ ਭਲੋਂ ਚਲੋ ਗੁਆਂਢ 'ਚ ਬੀਜਾ, ਸਾਡਾ ਤਾਂ ਇਕੱਠ ਬੇਜਾ ਹੋਣਾ। ਉਹ ਜਿਹੜੇ ਅਖਾੜੇ ਦੀ ਭੂੰਦੜੀ ਜਾਂ ਹੋਰ ਨੇ, ਉਹ ਸਾਰੀਆਂ ਫੈਕਟਰੀਆਂ ਵਾਲੇ ਕਹਿੰਦੇ ਵੀ ਅਸੀਂ ਵੱਧ ਤੋਂ ਵੱਧ ਸੰਗਤ ਲੈ ਕੇ ਹਜ਼ਾਰਾਂ ਦੀ ਗਿਣਤੀ 'ਚ ਪਹੁੰਚਾਂਗੇ ਅਤੇ ਸਰਕਾਰ ਨੂੰ ਦੱਸ ਦੇਵਾਂਗੇ ਵੀ ਧੱਕਾ ਕਿਵੇਂ ਕਰੀਦਾ, ਅਸੀਂ ਧੱਕਾ ਨਹੀਂ ਕਰਨ ਦੇਣਾ।